ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਸੰਤ ਕਿਰਪਾਲ ਦਿਆਲ ਦਮੋਦਰ, ਕਾਮ ਕ੍ਰੋਧ ਬਿਖ ਜਾਰੇ। ਰਾਜ ਮਾਲ ਜੋਬਨ ਤਨ ਜੀਅਰਾ, ਇਨ ਉਪਰ ਲੈ ਬਾਰੇ। ਸੰਤ ਕਿਰਪਾਲ ਦਿਆਲ ਦਮੋਦਰ, ਕਾਮ ਕ੍ਰੋਧ ਬਿਖ ਜਾਰੇ। ਰਾਜ ਮਾਲ ਜੋਬਨ ਤਨ ਜੀਅਰਾ, ਇਨ ਉਪਰ ਲੈ ਬਾਰੇ। ਮਨ ਤਨ ਰਾਮ ਨਾਮ ਹਿਤਕਾਰੇ, ਸੂਖ ਸਹਿਜ ਆਨੰਦ ਮੰਗਲ ਸਹਿਤ, ਭਵਨਿਧ ਪਾਰ ਉਤਾਰੇ। ਰਹਾਉ। ਧੰਨ ਸੋ ਥਾਨ ਧੰਨ ਓਏ ਪਵਣਾ, ਜਾ ਮਹਿ ਸੰਤ ਬਸਾਰੇ। ਜਨ ਨਾਨਕ ਕੇ ਸਰਧਾ ਪੂਰਹੁ, ਠਾਕੁਰ ਭਗਤ ਤੇਰੇ ਨਮਸਕਾਰੇ। ਧੰਨ ਸੋ ਥਾਨ ਧੰਨ ਓਏ ਪਵਣਾ, ਜਾ ਮਹਿ ਸੰਤ ਬਸਾਰੇ। ਜਨ ਨਾਨਕ ਕੇ ਸਰਧਾ ਪੂਰਹੁ, ਠਾਕੁਰ ਭਗਤ ਤੇਰੇ ਨਮਸਕਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।